ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਬਹੁਤ ਮੇਰਾ ਨਾਮ ਮੇਰਾ ਸ਼ਿੰਦਰ ਕੌਰ, ਰਾਮੂ ਵਾਲਾ ਕਲਾਂ, ਮੋਗਾ। ਮੇਰਾ 12 ਦੇ ਵਿੱਚ ਐਕਸੀਡੈਂਟ ਹੋਇਆ। ਉਸ ਤੋਂ ਬਾਅਦ ਬਹੁਤ ਜਾਣੀ ਤਿੰਨ ਮਣਕੇ ਫ੍ਰੈਕਚਰ ਹੋ ਗਏ ਸੀਗੇ ਤੇ ਬਹੁਤ ਜ਼ਿਆਦਾ ਤਕਲੀਫ ਸੀ ਢੂਈ ਦੀ। ਉਹ ਤੋਂ ਬਾਅਦ 'ਚ ਅਸੀਂ ਹੁਣ MRI ਕਰਾਈ। MRI ਦੇ ਵਿੱਚ ਪਤਾ ਲੱਗਿਆ ਮਣਕਿਆਂ ਦਾ, ਤਾਂ ਸਾਨੂੰ ਇਹ Kalyan Hospital Ludhiana ਪਤਾ ਲੱਗਿਆ ਤੇ ਇਸ ਕਰਕੇ ਇੱਥੇ ਇਲਾਜ ਹੋਇਆ। ਬਹੁਤ ਵਧੀਆ ਇਲਾਜ ਹੋਇਆ। ਸਾਰੇ ਹੋਰ ਡਾਕਟਰਾਂ ਨੇ ਜਵਾਬ ਦਿੱਤਾ ਸੀ, ਇਹਨਾਂ ਨੇ ਸਾਨੂੰ ਸਾਰੀ ਜ਼ਿੰਮੇਵਾਰੀ ਚੱਕੀ ਵੀ ਸਾਨੂੰ ਵਧੀਆ ਵੀ ਠੀਕ ਲੱਗਿਆ ਤੇ ਬਹੁਤ ਵਧੀਆ ਆਪਰੇਸ਼ਨ ਹੋਇਆ, ਕੋਈ ਦਿੱਕਤ ਨਹੀਂ। ਤੀਜੇ ਦਿਨ ਸਾਨੂੰ ਤੁਰਨ ਲਾਤਾ, ਕੋਈ ਮੁਸ਼ਕਲ ਨਹੀਂ ਆਈ ਹੈ। ਬਹੁਤ ਵਧੀਆ।
ਅਸੀਂ ਬਹੁਤ ਜ਼ਿਆਦਾ ਧੰਨਵਾਦੀ ਹਾਂ ਡਾਕਟਰ ਰਜਿੰਦਰ ਸਿੰਘ ਕਲਿਆਣ ਤੇ ਸਾਰੇ ਸਟਾਫ ਦੇ Kalyan Hospital Ludhiana. ਤੇ ਸਾਡੀ ਮੰਮੀ ਦਾ ਇਲਾਜ ਹੋ ਚੁੱਕਿਆ, ਹੁਣ ਸਾਡੇ ਮੰਮੀ ਪ੍ਰੋਪਰ ਤੁਰ ਸਕਦੇ ਆ, ਪ੍ਰੋਪਰ ਸਾਰਾ ਕੁਛ। ਸਾਨੂੰ ਮੋਗਾ ਦੇ ਬਹੁਤ ਹੀ ਨਾਮੀ ਹਸਪੀਟਲ 'ਚ ਸਾਨੂੰ ਜਵਾਬ ਦਿੱਤਾ ਗਿਆ ਜੀ। ਉਹ ਕਹਿੰਦੇ ਸੀ ਵੀ ਇਹ ਦੁਬਾਰਾ ਨਹੀਂ ਹੋਣਾ, ਹੁਣ ਤੁਹਾਡੀ ਮੰਮੀ ਦਾ ਇਲਾਜ ਨਹੀਂ ਹੋਣਾਗਾ, ਇਹ ਨਹੀਂ ਠੀਕ ਹੋ ਸਕਦੇ। ਪਰ ਅਸੀਂ ਬਹੁਤ ਧੰਨਵਾਦੀ ਹਾਂ Kalyan Hospital Ludhiana ਤੇ ਡਾਕਟਰ ਰਜਿੰਦਰ ਸਿੰਘ, ਜਿਨ੍ਹਾਂ ਨੇ ਸਾਡੀ ਬਾਂਹ ਫੜੀ ਤੇ ਸਾਡੇ ਅੱਜ ਮੰਮੀ ਪ੍ਰੋਪਰ ਤੁਰ ਸਕਦੇ ਆ ਤੇ ਸਾਡੇ ਨਾਲ ਜੇ ਮਾਵਾਂ ਠੀਕ ਆ ਤਾਂ ਸਾਰਾ ਕੁਝ ਠੀਕ ਆ ਜੀ। ਧੰਨਵਾਦ ਜੀ ਬਹੁਤ।